ਜਿੰਦਾਬਾਦ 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 ਆਹੋਰੇ ਕਾਰੇ ਲੋਕਾਂ ਨੂੰ ਢੱਕਣ ਵਾਲੇ ਬੈਂਕ ਬਲੇ ਤੇ ਮਰਦਾਬਾਦ ਮਰਦਾਬਾਦ ਜਿੰਦਾਬਾਦ ਜਿੰਦਾਬਾਦ ਸਾਡੇ ਪੈਸੇ ਵਾਪਸ ਤੋਂ ਵਾਪਸ ਤੋਂ ਆਹ ہزارਿਆਂ ਦਾ ਸਾਡਾ ਵੀ ਕਰ ਦਿੱਤੀਆਂ ਗੱਟ ਪੁਕਿਆਂ ਜਿੰਦਾਬਾਦ 19 ਨਵੰਬਰ ਨੂੰ ਇੱਕ ਆਇਆ ਹੋਇਆ ਜਿੰਦਾਬਾਦ ਜਿੰਦਾਬਾਦ ਸਿੱਧਾ ਸਿੱਧਾ ਬੜੀ ਕੀ ਨਾਮ ਪੜਾ ਤੁਸੀਂ ਅੱਜ ਬੈਂਕ ਦੇ ਮੂਰੇ ਧਰਲਾ ਦਿੱਤਾ ਹੈ ਮਾਮਲਾ ਕੀ ਹੈ ਭਾਈ ਜੀ ਮੇਰਾ ਨਾਮ ਲਾਲਜੀਤ ਸਿੰਘ ਹੈ ਜੀ ਪਿੰਡ ਮੇਰਾ ਥੇ ਗੁਜਰ ਆ ਬੈਂਕ ਨੇ ਸਾਡੇ ਨਾਲ ਲਿਮਟਾਂ ਦੇ ਨਾਮ ਤੇ ਠੱਗੀ ਮਾਰੀ ਹੈ ਜੀ ਤਕਰੀਬਨ 3 ਮਹੀਨੇ ਤੋਂ ਅਸੀਂ ਗੱਲਬਾਤ ਚੱਲ ਰਹੀ ਆ ਘੇੜੇ ਮਾਰੀ ਜਾਂਦੇ ਆ ਸਾਡੇ ਕੁਝ ਵੀ ਇਹਨਾਂ ਨੇ ਪੜ ਪੱਲੇ ਨਹੀਂ ਪਾਇਆ ਆ ਕੇ ਸਾਨੂੰ ਬੈਂਕ ਦੇ ਬਾਹਰ ਦਰੀਬ شو ਨਹੀਂ ਹੁਣ ਤੱਕ ਕਿੰਨੇ ਲੋਕ ਨੇ ਜਿਨ੍ਹਾਂ ਚੱਕੀ ਵਾ 22 ਤੋਂ 25 ਲੋਕ ਸਾਹਮਣੇ ਆ ਚੁੱਕੇ ਆ ਜੀ ਜਿਨ੍ਹਾਂ ਨੇ ਦਰਖਾਸਤਾਂ ਦਿੱਤੀਆਂ ਨੇ ਪੁਲਿਸ ਨੂੰ ਇੱਕ ਬੰਦੇ ਵੱਲੋਂ ਐਫਆਈਆਰ ਕਰਕੇ ਪੁਲਿਸ ਨੇ ਬਾਕੀ ਸਾਰੀਆਂ ਦਰਖਾਸਤਾਂ ਕਲੱਬ ਕਰ ਦਿੱਤੀਆਂ ਨੇ ਪਰਚਾ ਹੋ ਚੁੱਕਿਆ ਚਾਰ ਬੰਦਿਆਂ ਦੀ ਗ੍ਰਿਫਤਾਰੀ ਵੀ ਹੋ ਚੁੱਕੀ ਆ ਟੋਟਲ 6 ਬੰਦੇ ਨਾਮਜ਼ਦ ਕੀਤੇ ਆ ਪੁਲਿਸ ਨੇ ਹਾਲੇ ਤੱਕ ਗਿਣਤੀ ਬਹੁਤ ਜ਼ਿਆਦਾ ਜੀ 50 ਪਲੱਸ ਬੰਦੇ ਇਹਦੇ ਵਿੱਚ ਆਉਣਗੇ ਇਹ ਇੱਕ ਰਲਿਆ ਮਿਲਿਆ ਗਰੋ ਹੈ ਜੀ ਪੂਰਾ ਕਿੰਨੇ ਕਰੋੜ ਦੀ ਠੱਗੀ ਵੱਜ ਚੁੱਕੀ ਹੁਣ ਤੱਕ ਲਗਭਗ 4.5 ਕਰੋੜ ਸਾਡੀ ਨੌਲੇਜ ਆ ਜੀ ਹੁਣ ਤੱਕ ਤੇ ਇਸ ਤੋਂ 10 ਗੁਣਾ ਵਧੂਗਾ ਜੀ ਇਹ ਬਹੁਤ ਸਾਰੇ ਲੋਕ ਅਜਿਹੇ ਆ ਜਿਨ੍ਹਾਂ ਨੂੰ ਚਾਰਿਆਂ ਨੂੰ ਪਤਾ ਹੀ ਨਹੀਂ ਵੀ ਸਾਡੇ ਨਾਲ ਨੇ ਕੀ ਕੀ ਕਰਦੇ ਆ ਮੰਗ ਕੀ ਕਰਦੇ ਮੰਗ ਅਸੀਂ ਇਹ ਕਰਦੇ ਆ ਵੀ ਜਿਹੜਾ ਬੈਂਕ ਨੇ ਫਰੌਡ ਕੀਤਾ ਸਾਡੇ ਨਾਮ ਵਰਤੇ ਕੇ ਸਾਡੇ ਪੈਨ ਕਾਰਡ ਵਰਤੇ ਕੇ ਆਧਾਰ ਕਾਰਡ ਵਰਤੇ ਕੇ ਫਰੌਡ ਦਾ ਬੈਂਕ ਨਾਲ ਕੀਤਾ ਮੁਲਾਜ਼ਮਾ ਨੇ ਬੈਂਕ ਨੂੰ ਚਾਹੀਦਾ ਮੁਲਾਜ਼ਮਾ ਤੇ ਐਫ ਆਈ ਆਰ ਕਰਾਵੇ ਲੇਕਿਨ ਬੈਂਕ ਆਪਦੇ ਮੁਲਾਜ਼ਮਾ ਨੂੰ ਬਚਾਉਣ ਤੇ ਲੱਗਾ ਹੋਇਆ ਲੋਕਾਂ ਨੂੰ ਦਬਾ ਰਿਹਾ ਇਹ ਸਾਡੇ ਪੈਸੇ ਸਾਡੇ ਨਾਮ ਬੋਲਦੇ ਆ ਸਾਡੀਆਂ ਜਮ੍ਹਾਂ ਬੰਦੀਆਂ ਚੜ੍ਹ ਗਈ ਦੇਣਦਾਰਤਾ ਸਹੀ ਹੋ ਗਈ ਉਹਦੇ ਸਾਰੀ ਮੁਰਦੇ ਸਿਬਲ ਸਕੋਰ ਸਾਡੇ ਖਰਾਬ ਹੋ ਗਿਆ ਸਾਡਾ ਟਰੈਕ ਰਿਕਾਰਡ ਖਰਾਬ ਹੋ ਗਿਆ ਜੀ ਸਾਰਾ ਮੰਗ ਸਾਡੀ ਇਹ ਆ ਵੀ ਇਹ ਪੈਸੇ ਸਾਨੂੰ ਐਨਓਸੀ ਜਾਰੀਆਂ ਕੀਤੀਆਂ ਜਾਣ ਸਾਰੇ ਬੰਦਿਆਂ ਨੂੰ ਤਾਂ ਕਿ ਉਹ ਆਪਦੀ ਕਬੀਲਦਾਰੀ ਨੂੰ ਚਲਾ ਸਕਣ ਭਾਜੀ ਤੁਸੀਂ ਅੱਜ ਕੈਪੀਟਲ ਬੈਂਕ ਦੇ ਮੂਹਰੇ ਧਰਨਾ ਲਾਇਆ ਕਾਰਨ ਕੀ ਆ ਸਰ ਸਾਡੇ ਨਾਲ ਕੈਪੀਟਲ ਬੈਂਕ ਨੇ ਲਿਮਟਾ ਬਣਾ ਕੇ ਸਾਡੇ ਨਾਲ ਬਹੁਤ ਦੀ ਵੱਡਾ ਫਰੋਡ ਕੀਤਾ ਹੈ ਅਸੀਂ ਕੋਲ ਮਲਾ ਕੇ 30 ਮੈਂਬਰ ਆ ਜੀ ਸਾਰੇ ਨਾਲ ਇੱਕ ਤਰ੍ਹਾਂ ਦਾ ਇਹਨਾਂ ਨੇ ਫਰੋਡ ਕੀਤਾ ਹੈ ਜਾਲੀ ਸਾਈਨ ਕਰਾਏ ਨੇ ਜਾਲੀ ਦਸਤਾਵੇਜ਼ ਇਹ ਸਾਰੇ ਕਿਹਦੇ 35 ਲੱਖ ਰੁਪਏ ਕਢਾਇਆ ਕੇ 15 ਲੱਖ ਕੇ ਇਹਦਾ 20 ਲੱਖ ਸਾਰੇ 00 ਬੈਲੈਂਸ ਕੀਤਾ ਤੁਹਾਡਾ ਕਿੰਨੇ ਲੱਖ ਮੇਰੇ ਦੋ ਲਿਮਟਾ ਸੀ ਆ 35-35 ਲੱਖ ਦੀਆਂ ਜੀ ਕੀ ਨਾਮ ਕੀ ਤੁਹਾਡਾ ਮੇਰਾ ਰਣਜੀਤ ਸਿੰਘ ਤੇ ਪ੍ਰਭਜੀਤ ਸਿੰਘ ਦੇ ਨਾਲ ਸਰ ਅਸੀਂ ਮੰਗਾਂ ਨੇ ਸਾਨੂੰ ਬੈਂਕੋਂ ਨੂੰ ਸਾਨੂੰ ਐਨਓਸੀ ਚਾਹੀਦੀ ਏ ਜਿਹੜੇ ਪੈਸੇ ਇਹਨਾਂ ਨੇ ਕਢਾਇਏ ਨੇ ਆਪੇ ਹੀ ਦੇਣੇ ਨੇ ਰਾਉ ਨਾਮ ਬੱਬਲ ਸਿੰਘ ਜੀ ਪਿੰਡ ਸਤੀਏ ਵਾਲਾ ਜੀ ਆਪਣੇ ਨਾਲ ਟੋਟਲ ਹੋਇਆ ਜੀ 25 ਲੱਖ 90 ਹਜ਼ਾਰ ਦਾ ਪ੍ਰਾਊਡ ਹੋਇਆ ਜੀ ਉਹਨਾਂ ਦਾ ਫਾਇਦਾ ਕਿਵੇਂ ਕੀ ਕੰਮ ਇਸ ਤਰ੍ਹਾਂ ਨਹੀਂ ਲੱਗਦਾ ਹੈਗਾ ਕਿ ਇਹ ਆਪ ਇਹਨਾਂ ਕੁਸਟਮਰ ਕੀ ਕਿਵੇਂ ਕਰਾਇਆ ਗਿਆ ਹਾਂ ਹਾਂਜੀ ਅਸੀਂ ਇਹਨਾਂ ਨੂੰ ਮਿਲੇ ਸੀਗੇ 2023 ਦੇ ਵਿੱਚ 7ਵੇਂ ਮਹੀਨੇ ਜੀ ਮਿਲੇ ਸੀ ਲਿਮਟ ਬਾਰੇ ਅਸੀਂ ਮਿਲੇ ਜੀ ਸਾਡਾ ਰਾਵ ਹਾਰਤਾ ਹੋਇਆ ਸੀਗਾ ਤੇ ਇਹਨਾਂ ਨੇ ਸਾਡੇ ਕੋਲ ਫਾਈਲ ਸੈਂਡ ਕਰਵਾਈ ਸੀ ਫਾਈਲ ਸੈਂਡ ਕਰਵਾ ਕੇ ਲਗਾਏ ਤੇ ਫਾਈਲ ਸੈਂਡ ਕਰਵਾ ਕੇ ਜਦੋਂ ਉਸ ਤੋਂ ਬਾਅਦ ਸਾਨੂੰ ਕਿਹਾ ਵੀ ਲਿਮਟ ਵੱਜ ਜੇਗੀ ਅਸੀਂ ਕਿਹੜੇ ਕੱਟਦੇ ਰਹੇ ਹਾਂ ਸਾਡੀ ਲਿਮਟ ਵੱਜੀ ਕਿ ਨਹੀਂ ਵੱਜੀ ਅਸੀਂ ਬਣਵਾਈ ਸੀਗੀ 12 ਲ ਉਹੰਦੇ ਵਿੱਚ ਸਾਨੂੰ ਕਹਿੰਦੇ ਰਿਹਾ ਵੀ ਅਜੇ ਨਹੀਂ ਅਜੇ ਟਾਈਮ ਲੱਗੇਗਾ ਥੋੜਾ ਟਾਈਮ ਹੋ ਰਕੋ ਐਵੇਂ ਟਾਈਮ ਲੰਗਾਉਂਦੇ ਲੰਗਾਉਂਦੇ ਕਾਫੀ ਟਾਈਮ ਲੰਘ ਗਿਆ ਵਿੱਚੋਂ 8 ਲੱਖ 40 ਹਜ਼ਾਰ ਦਾ ਲੋਨ ਵੀ ਕਰਾ ਗਏ 21 ਲੱਖ ਲੋਨ ਲਿਮਿਟ ਹੋ ਗਿਆ ਦੀ ਸਾਡਾ 4 ਲੱਖ 90 ਹਜ਼ਾਰ ਰੁਪਏ ਜਿਹੜਾ ਸੇਵਿੰਗ ਖਾਤੇ ਵਿੱਚ ਪਿਆ ਸੀ ਸਾਡਾ ਉਹ ਉਹਦੇ ਵਿੱਚੋਂ ਵੀ ਕਢਵਾ ਲਿਆ ਗਏ ਨੇ ਜਿਹੜਾ ਇਹ ਸੇਵਿੰਗ ਖਾਤਾ ਨਾਲ ਖੋਲਿਆ ਸੀ ਉਹਦੇ ਵਿੱਚ ਸਾਡਾ ਲੈਨ ਦੇਣ ਹੁੰਦਾ ਰਿਹਾ ਕਾਫੀ ਉਹਦੇ ਵਿੱਚ ਜਿਹੜਾ ਅਸੀਂ ਚੈੱਕ ਕਰਵਾਇਆ ਆ ਕੇ ਪੈਸੇ ਲੈਣ ਆਏ ਬੈਂਕ ਦੇ ਵਿੱਚੋਂ ਸਾਡਾ 490000 ਸੇਵਿੰਗ ਖਾਤੇ ਵਿੱਚ ਕਢਵਾ ਲਿਆ ਗਿਆ ਹਾਂਜੀ ਸੇਵਿੰਗ ਖਾਤੇ ਵਿੱਚ ਕਢਵਾ ਲਿਆ ਗਿਆ ਜੀ ਸਾਡੇ ਕੋਲ ਦਸ ਲੱਖ ਜੀ ਆਰਟੀਐਮ ਲਿਆ ਗਿਆ ਨਾ ਜੀ ਕੋਈ ਨਹੀਂ ਨਾ ਕੋਈ ਮੈਸੇਜ ਆਉਂਦਾ ਹੀ ਨਾ ਕੋਈ ਚੈੱਕ ਬੁੱਕ ਨਾ ਪਾਸ ਬੁੱਕ ਨਾ ਏਟੀਐਮ ਕੁਝ ਨਹੀਂ ਦਿੱਤਾ ਗਿਆ ਜੀ ਸਾਡਾ ਪਾਸੇ ਬੈਂਕ ਦੇ ਵਿੱਚ ਲੈਣ ਦੇ ਹੁੰਦਾ ਰਿਹਾ ਜੀ ਕੀ ਹੋ ਗਈ ਇਹਦਾ ਗੱਲ ਕਰਦੇ ਕੀ ਹੋਣ ਗੱਲ ਤੇ ਕੀ ਨਾਮ ਤੁਹਾਡਾ ਤੁਹਾਡੇ ਨਾਲ ਕੀ ਠੱਗੀ ਵਧੀ ਹੈ ਮੇਰਾ ਨਾਮ ਜਗENDER ਸਿੰਘ ਹੈ ਰਿਪੋਰਟ ਰੁਕਣਾ ਮੰਗਲਾ ਜੀ ਤੇ ਸਾਡੇ ਨਾਲ 8 8 ਲੱਖ ਦੀ ਠੱਗੀ ਮਾਰੀ ਗਈ ਹੈ ਪਜੀ ਜੀ ਕੀ ਸਾਡੇ ਕੋ ਡਾਕੂਮੈਂਟ ਸਾਰੇ ਸਾਈਨ ਕਰਾ ਕੇ ਘਰੋਂ ਲੈ ਲੈਂਦੇ ਨੇ ਸਾਨੂੰ ਇਹ ਨਹੀਂ ਦੱਸਿਆ ਤੁਹਾਡੀਆਂ ਲਿਮਟਾਂ ਬੰਦ ਦਿੱਤੀਆਂ ਨੇ ਸਾਨੂੰ ਕਹੀ ਜਾਂਦੇ ਹੋਲੀ ਹੋਲੀ ਬਸ ਬੰਦ ਜਾਂਦੀ ਅੱਜ ਬੰਦ ਜਾਂਦੀ ਸਿਰੇ ਬੰਦ ਜਾਂ ਜਲੰਧਰ ਗਏ ਨੇ ਲੁਧਿਆਣਾ ਗਏ ਆ ਤੇ ਸਾਨੂੰ ਲਾਂਚ ਦਿੱਤੀ ਗਏ 4 ਲੱਖ ਰੁਪਇਆ ਪਾਇਆ ਵੀ ਉਹਨੇ ਆਪਦੇ ਕੋਲੋਂ ਇਹ ਨਹੀਂ ਪਤਾ ਸਾਡੀਆਂ ਜੁੱਤੀਆਂ ਸਾਡਾ ਹੀ ਸ਼ੇਰ ਕਰ ਗਿਆ ਸਾਡੇ ਸਾਡੀਆਂ ਨਿੰਮਟਾ ਪਾਜੀਆਂ ਸਾਡੇ ਸਾਨੂੰ ਪਾ ਕੇ ਤੇ ਫਿਰ ਸਾਡੇ ਕੋਲ ਵਾਪਸ ਲੈ ਗਿਆ 4 ਲੱਖ 20000 ਰੁਪਏ ਤੇ ਸਾਨੂੰ ਤਾਂ ਪਤਾ ਹੀ ਲੱਗਾ ਕਿ ਲਾਲਜੀ ਤੈਨੂੰ ਪਤਾ ਲੱਗਿਆ ਅਸੀਂ ਆਏ ਇੱਥੇ ਸਾਰਾ ਦੇਖੋ ਸਟੇਟਮੈਂਟ ਕਢਾਈ ਤਾਨੂੰ ਫਿਰ ਪਤਾ ਲੱਗਾ ਸਾਡੀ 8 ਲੱਖ ਤੇ ਅਸੀਂ ਅਸੀਂ ਹਰ ਦਾ ਲੋਨ ਵੀ ਉੱਤੇ ਕਰ ਛੱਡਿਆ ਨੇ ਤੇ 8 ਲੱਖ ਦਾ ਸਾਡਾ ਠੱਗੀ ਹੋ ਜੀਏ ਸਾਡੇ ਨਾਲ ਮੰਮ ਕੀ ਕਰਾਂ ਕੈਂਟਰੀ ਜਮਾ ਕਰਾਤੀ ਸੀ ਲੂਨ ਪਹਿਲਾਂ ਕਰਾਇਆ ਫਿਰ ਲਿਮਟ ਕਰਾਈਆ ਲੋਡ ਨਹੀਂ ਸੀ ਪੈਸਾਂ ਦੀ ਹੈਗਾ ਜਮਾ ਕਰਾ ਦਈਏ ਹਾਂਜੀ ਇਹ ਲੋਡ ਹੋਏ ਫੇਰ ਘਟਾ ਲਾਂਗੇ ਸਾਡੇ ਕੋਲ ਪਤਾ ਨਹੀਂ ਵੀ ਇਹਨੇ ਕਿਦਾਂ ਉਲਟ ਪਲਟ ਕਰਕੇ ਚੈੱਕ ਕਰੇ ਸਾਰੇ ਤੇ ਪਾਸੇ ਆਪਦੇ ਰਿਸੇ ਤਰ੍ਹਾਂ ਨੂੰ ਵੰਡਦੇ ਆ ਜੀ ਸਾਡੇ ਕੋਲ ਡਿਟੇਲ ਹੈ ਗਈ ਆ ਸਾਰੀ ਅੱਜ ਨੂੰ ਹਾਂਜੀ